ਹੈਲੋ ਟੀਚਰਸ ਅਤੇ ਸਟੂਡੈਂਟ, ਤੁਹਾਡਾ ਆਪਣੇ YouTube channel the Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਲ। ਅੱਜ ਦਾ ਵੀਡੀਓ ਮੋਸਟ ਇੰਪੋਰਟੈਂਟ ਹੋਣ ਵਾਲਾ ਹੈ ਉਹਨਾਂ ਸਭ ਕੈਂਡੀਡੇਟ ਦੇ ਲਈ ਜਿਨ੍ਹਾਂ ਨੇ ਲਾਸਟ ਈਅਰ ਆਪਣਾ, ਯਾਨੀ ਇਸੇ ਸਾਲ, ਵੈਸੇ ਤਾਂ ਇਸੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਲਾਸਟ ਦੇ ਵਿੱਚ ਜਾ ਕੇ ਜਿਹੜਾ ਐਗਜ਼ਾਮ ਦਿੱਤਾ ਸੀਗਾ ਚੌਵੀ ਦੇ, ਤੇ ਉਹਦਾ ਰਿਜ਼ਲਟ ਆਇਆ ਪੀਐਸ ਟੈਟ ਵਨ ਤੇ ਪੀਐਸ ਟੈਟ ਦੋ ਪੇਪਰ ਵਨ, ਪੇਪਰ ਟੂ। ਉਸ ਦੇ ਜਿਹੜੇ ਸਰਟੀਫਿਕੇਟ ਹੈ ਉਹ ਆਪਣੇ ਨੀਅਰੈਸਟ ਜਿਹੜਾ ਡਿਸਟ੍ਰਿਕਟ ਹੈ ਉਹਦੀ ਡਾਈਟ ਦੇ ਵਿੱਚ, ਜਿਹੜਾ District Institute of Education and Training ਜਿਸ ਨੂੰ ਕਿਹਾ ਜਾਂਦਾ ਹੈ ਜੀ, ਐਸ ਸੀ ਆਰ ਟੀ ਦੀ ਜਿਹੜੀ ਇੱਕ ਸੰਸਥਾ ਹੈ State Council of Education Research ਅਤੇ ਟ੍ਰੇਨਿੰਗ ਦੀ, ਉਸ ਦੇ ਵਿੱਚ ਜਿਹੜੀ ਵੱਖ-ਵੱਖ ਡਾਈਟਾਂ ਜਿਹੜੀ ਆਪਣੀ ਬਣੀ ਹੋਈ ਹੈ, ਉਹਨਾਂ ਦੇ ਵਿੱਚ ਪੀਐਸ ਟੈਟ ਵਨ ਤੇ ਪੀਐਸ ਟੈਟ ਟੂ ਦੇ ਜਿਹੜੇ ਸਰਟੀਫਿਕੇਟ ਆ ਚੁੱਕੇ ਨੇ। ਤੁਸੀਂ ਆਪਣੇ ਸਰਟੀਫਿਕੇਟ ਕਿਸ ਤਰੀਕੇ ਦੇ ਨਾਲ ਪ੍ਰਾਪਤ ਕਰ ਸਕਦੇ ਹੋ, ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ, ਕਿਸ ਤਰੀਕੇ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸ ਦਿਨ ਸਰਟੀਫਿਕੇਟ ਮਿਲਦੇ ਹਨ, ਕਦੋਂ ਤੱਕ ਦਾ ਸਮਾਂ ਹੈ ਤੇ ਇਸ ਤਰੀ ਉਹਨਾਂ ਦੀ ਕੋਈ ਫੀਸ ਹੁੰਦੀ ਹੈ ਜਾਂ ਨਹੀਂ ਹੁੰਦੀ, ਤੁਹਾਨੂੰ ਕੀ ਕੀ ਪ੍ਰੂਫ ਚਾਹੀਦੀ ਹੈ, ਡਾਕੂਮੈਂਟ ਕੀ ਚਾਹੀਦਾ ਹੈ, ਇਸ ਸਭ ਦੇ ਲਈ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ ਜੀ। ਮੈਂ ਹਰ ਵਾਰ ਇਹੀ ਤੁਹਾਨੂੰ ਕਹਿੰਦਾ ਕਿ ਜੇਕਰ ਤੁਸੀਂ ਵੀਡੀਓ ਨੂੰ ਪੂਰਾ ਦੇਖਦੇ ਹੋ, ਤੁਹਾਡਾ ਕੋਈ ਵੀ ਡਾਊਟ ਨਹੀਂ ਰਹਿਣਾ। ਜਿੰਨੀ ਮੇਰੇ ਕੋਲ ਜਾਣਕਾਰੀ ਹੁੰਦੀ ਹੈ ਉਹ ਤੁਹਾਨੂੰ ਵੀਡੀਓ ਇੱਕੋ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਵੀ ਤੁਸੀਂ ਕਮੈਂਟ ਕਰ ਦੇਣਾ ਜੀ, ਤੇ ਚੈਨਲ ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ YouTube channel ਨੂੰ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤੇ ਟੈਲੀਗ੍ਰਾਮ ਗਰੁੱਪ ਨੂੰ ਵੀ ਜ਼ਰੂਰ ਸਬਸਕ੍ਰਾਈਬ ਜਿਹੜਾ ਹੈ ਤੁਸੀਂ ਜੁਆਇਨ ਕਰ ਲੈਣਾ, ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ ਦੀ, ਚਾਹੇ ਉਹ ਟੀਚਰਸ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ, ਜਾਂ ਆਪਣੇ EMPLOYEES ਨੇ, ਜਾਂ ਜੋ ਐਜੂਕੇਸ਼ਨ ਸੈਕਟਰ ਨਾਲ ਜੁੜੇ ਹੋਏ ਨੇ ਪੰਜਾਬ ਦੇ ਜੋ ਵੀ ਟੀਚਰਸ ਨੇ, ਲਗਭਗ ਉਹਨਾਂ ਦੇ ਲਈ ਜਾਂ ਇੰਡੀਆ ਦੇ ਵਿੱਚ ਜਿੱਥੇ ਵੀ ਵੈਕੈਂਸੀਜ਼ ਟੀਚਰਸ ਦੀ ਨਿਕਲਦੀਆਂ ਨੇ, ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਦੇ ਰਾਹੀਂ ਜਿਹੜੀ ਇਨਫੋਰਮੇਸ਼ਨ ਹੈ ਉਹ ਸਾਂਝਾ ਕੀਤੀ ਜਾਂਦੀ ਹੈ। ਚਾਹੇ ਉਹ ਈਟੀਟੀ ਛਿਆਹਠ ਪੈਂਤੀ ਦੀ ਭਰਤੀ ਹੋਵੇ, ਉਨਾਹਠ ਚੁਰਾਨਵੇਂ, ਤੇਈ ਚੌਂਹਠ, ਇਕਤਾਲੀ ਇਕਾਹਠ, ਸਪੈਸ਼ਲ ਐਜੂਕੇਟਰ, ਕਿਸੇ ਵੀ ਪ੍ਰਕਾਰ ਦੀ ਕੋਈ ਭਰਤੀ ਹੁੰਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ। ਪਿਛਲੇ ਤਿੰਨ ਚਾਰ ਦਿਨਾਂ ਤੁਸੀਂ ਲਗਾਤਾਰ ਵੀਡੀਓ ਜਿਹੜੀ ਹੈ ਉਹ ਵੇਖ ਰਹੇ ਹੋ ਤੇ ਹੁਣ ਲਗਾਤਾਰ ਵੀਡੀਓ ਆਉਣਗੀ ਵੀ ਆ। ਤੇ ਪੀਐਸ ਟੈਟ ਵਨ ਤੇ ਪੀਐਸ ਟੈਟ ਟੂ ਦੇ ਜਿਹੜੇ ਸਰਟੀਫਿਕੇਟ ਹੈ ਤੁਸੀਂ ਕਿਸ ਤਰੀਕੇ ਦੇ ਨਾਲ ਪ੍ਰਾਪਤ ਕਰ ਸਕਦੇ ਹੋ, ਸਭ ਤੋਂ ਪਹਿਲਾਂ ਕਿਹੜੀ ਕਿਹੜੀ ਡਾਈਟ ਹੈ, ਕਿਸ ਕਿਸ ਜ਼ਿਲ੍ਹੇ ਦੀ ਡਾਈਟ ਹੈ ਤੇ ਕਿਸ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਹਾਂਜੀ ਟੀਚਰਸ, ਤੁਸੀਂ ਦੇਖ ਸਕਦੇ ਹੋ contact list of DIET principals ਨੇ, ਜਿੰਨੇ ਵੀ ਡਾਈਟਸ ਦੇ ਪ੍ਰਿੰਸੀਪਲਸ ਨੇ ਉਹਨਾਂ ਦੀ ਇਹ ਕੰਟੈਕਟ ਲਿਸਟ ਹੈ। ਹੋ ਸਕਦਾ ਹੈ ਇਸ ਦੇ ਵਿੱਚ ਕੁਝ ਇੱਕ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ ਉਹ ਚੇਂਜ ਹੋ ਚੁੱਕੇ ਨੇ, ਕਿਉਂਕਿ ਇਹ ਲਿਸਟ ਕਾਫੀ ਵਾਇਰਲ ਹੋ ਚੁੱਕੀ ਹੈ ਕਿ ਇਸ ਦੇ ਵਿੱਚ ਜਾਣਕਾਰੀ ਦਿੱਤੀ ਜਾ ਰਹੀ ਹੈ, ਪਰ ਹੋ ਸਕਦਾ ਹੈ ਇੱਕ ਦੋ ਜਿਹੜੇ ਪ੍ਰਿੰਸੀਪਲਸ ਨੇ ਉਹ ਚੇਂਜ ਹੋ ਗਏ ਹੋਣ। ਬਾਕੀ ਜੋ ਵੀ ਨੰਬਰ ਦਿੱਤੇ ਗਏ ਹੈ, ਤੁਸੀਂ ਜੇਕਰ ਟੈਲੀਫੋਨ ਨੰਬਰਾਂ ਤੇ ਸੰਪਰਕ ਕਰਦੇ ਹੋ ਤਾਂ ਉਹ ਡਾਈਟਸ ਦੇ ਵਿੱਚ ਹੀ ਅਜੇ ਤੱਕ ਵਰਕਿੰਗ ਦੇ ਵਿੱਚ ਹੋਣਗੇ। ਸਭ ਤੋਂ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਵੇਰਕਾ ਜਿਹੜੀ ਡਾਈਟ ਹੈ ਜੀ, ਉਸ ਦੇ ਵਿੱਚ ਕਵਲ ਪ੍ਰਦੀਪ ਸਿੰਘ ਕਾਹਲੋਂ ਜਿਹੜੇ ਨੇ, ਉਹਨਾਂ ਦਾ ਨੰਬਰ ਦਿੱਤਾ ਹੋਇਆ ਹੈ ਤੇ ਟੈਲੀਫੋਨ ਨੰਬਰ ਵੀ ਦਿੱਤਾ ਹੋਇਆ। ਬਠਿੰਡਾ ਜਿਹੜਾ ਡਿਸਟ੍ਰਿਕਟ ਹੈ, ਉਸ ਦੀ ਦਿਓਨ ਡਾਈਟ ਹੈ ਜੀ, ਸਤਵਿੰਦਰਪਾਲ ਕੌਰ ਸੰਧੂ ਨੇ, ਉਹਨਾਂ ਦਾ ਨੰਬਰ ਦਿੱਤਾ ਗਿਆ ਹੈ। ਫਤਿਹਗੜ੍ਹ ਸਾਹਿਬ ਦੀ ਜਿਹੜੀ ਡਾਈਟ ਹੈ, ਫਤਿਹਗੜ੍ਹ ਸਾਹਿਬ ਆਨੰਦ ਗੁਪਤਾ ਜੀ ਦਾ ਨੰਬਰ ਦਿੱਤਾ ਹੋਇਆ ਹੈ। ਫਿਰੋਜ਼ਪੁਰ ਜਿਹੜੀ ਡਾਈਟ ਹੈ ਜੀ, ਫਿਰੋਜ਼ਪੁਰ ਸਿਟੀ ਜੇ ਦੇ ਵਿੱਚ ਬਣੀ ਹੋਈ ਹੈ, ਸੀਮਾ ਮੈਡਮ ਨੇ ਉੱਥੇ, ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਫਰੀਦਕੋਟ ਡਾਈਟ ਦੇ ਵਿੱਚ ਰਾਜੇਸ਼ ਕੁਮਾਰ ਸ਼ਰਮਾ ਜੀ ਨੇ, ਚਾਰਜ ਹੈ ਇਹਨਾਂ ਦੇ ਕੋਲ। ਤੇ ਉਸ ਤੋਂ ਬਾਅਦ ਗੁਰਦਾਸਪੁਰ ਡਾਈਟ ਡੀਡੀਓ ਚਰਨ ਚਰਨਵੀਰ ਸਿੰਘ ਨੇ। ਉਸ ਤੋਂ ਬਾਅਦ ਹੁਸ਼ਿਆਰਪੁਰ ਜਿਹੜੀ ਅਜ਼ੋਵਾਲ ਹੈ, ਚਾਰਜ ਡੀਓ ਐਲੀਮੈਂਟਰੀ ਸਿੱਖਿਆ ਹੁਸ਼ਿਆਰਪੁਰ ਨੂੰ ਦਿੱਤਾ ਗਿਆ ਹੈ, ਉਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜਲੰਧਰ ਜਿਹੜੀ ਡਾਈਟ ਹੈ, ਰਾਮਪੁਰ ਲਲੀਆਂ, ਇੱਥੇ ਧਰਮਿੰਦਰ ਰੇਨਾ, ਮਨਦੀਪ ਕੌਰ, ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਦੋ ਲੈਂਡਲਾਈਨ ਨੰਬਰ ਹੈ, ਉਹਨਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕਪੂਰਥਲਾ ਦੀ ਸੇਖੋਪੁਰ ਡਾਈਟ ਮਮਤਾ ਮੈਡਮ ਨੇ। ਉਸ ਤੋਂ ਬਾਅਦ ਲੁਧਿਆਣਾ ਜਗਰਾਓ ਰਾਜਵਿੰਦਰ ਕੌਰ ਮੈਡਮ ਨੇ। ਮਾਨਸਾ ਬੁਢਲਾਡਾ ਜਿਹੜੀ ਡਾਈਟ ਹੈ ਜੀ, ਉਸ ਦੇ ਗਿਆਨਦੀਪ ਸਿੰਘ ਜੀ ਨੇ। ਉਸ ਤੋਂ ਬਾਅਦ ਮੋਗਾ, ਮੋਗਾ ਦੇ ਵਿੱਚ ਮਨਜੀਤ ਕੌਰ ਨੇ ਪ੍ਰਿੰਸੀਪਲ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਸ਼੍ਰੀ ਮੁਕਤਸਰ ਸਾਹਿਬ ਬਰਗੰਦੀ ਡਾਈਟ ਜਿਹੜੀ ਬਣੀ ਹੋਈ ਹੈ ਮੁਕਤਸਰ ਤੋਂ ਜਿਹੜੀ ਤੁਸੀਂ ਜਾਣਦੇ ਹੋ, ਸੰਜੀਵ ਕੁਮਾਰ ਜੀ ਨੇ। ਨਵਾਂ ਸ਼ਹਿਰ ਨੇਰਾ ਤੇ ਵਰਿੰਦਰ ਕੁਮਾਰ ਜੀ ਨੇ। ਪਟਿਆਲਾ ਨਾਭਾ ਸੰਦੀਪ ਨਾਗਰ ਜੀ ਨੇ। ਸੰਗਰੂਰ ਤੇ ਮਲੇਰਕੋਟਲਾ ਦੀ ਸੰਗਰੂਰ ਬਣੀ ਹੋਈ, ਜਿਸ ਤਰੀਕੇ ਦੇ ਨਾਲ ਫਾਜ਼ਿਲਕਾ ਡਾਈਟ ਨੂੰ ਲੈ ਕੇ ਕਾਫੀ ਡਾਊਟ ਰਹਿੰਦਾ, ਉਸੇ ਤਰੀਕੇ ਦੇ ਨਾਲ ਸੰਗਰੂਰ ਮਲੇਰਕੋਟਲਾ ਦੀ ਇੱਕੋ ਇੱਕ ਡਾਈਟ ਹੈ। ਰੋਪੜ, ਰੋਪੜ ਦੇ ਵਿੱਚ ਮੋਨਿਕਾ ਬੁਟਾਨੀ ਜੀ ਨੇ। ਮੋਹਾਲੀ ਬੁੱਢਣਪੁਰ ਜਿਹੜੀ ਬਲਜਿੰਦਰ ਸਿੰਘ ਸੈਣੀ ਨੇ। ਬਰਨਾਲਾ ਚੀਮਾ ਜੋਧਪੁਰ ਕਰਕੇ ਸੁਖਵੀਰ ਸਿੰਘ ਜੀ ਨੇ, ਜਿਨ੍ਹਾਂ ਦੇ ਕੋਲ ਚਾਰਜ ਹੈ। ਫਾਜ਼ਿਲਕਾ ਕੋੜਿਆਂ ਵਾਲੀ ਡਾਕਟਰ ਰਚਨਾ ਮੈਡਮ ਨੇ, ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤਰਨਤਾਰਨ ਕੈਰੋਂ ਕਵਲ ਪ੍ਰਦੀਪ ਸਿੰਘ ਕਾਹਲੋਂ ਚਾਰਜ। ਇਹ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਤਰਨਤਾਰਨ ਦੀ ਤੇ ਆਪਣਾ ਅੰਮ੍ਰਿਤਸਰ ਦਾ ਸੇਮ ਜਿਹੜਾ ਚਾਰਜ ਹੈ ਉਹ ਦਿੱਤਾ ਗਿਆ ਕਮਲ ਪ੍ਰਦੀਪ ਸਿੰਘ ਕਾਹਲੋਂ ਨੂੰ, ਠੀਕ ਹੈ ਜੀ। ਪਠਾਨਕੋਟ ਲਿਮਾਨੀ ਹਰਿੰਦਰ ਸਿੰਘ ਸੈਣੀ। ਇੱਥੇ ਕੀ ਲਿਖਿਆ ਗਿਆ ਹੈ? ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ ਐਸਐਸਏ ਨਗਰ, ਪਤਾ ਬੁੱਢਣਪੁਰ, ਅਜੇ ਫੰਕਸ਼ਨ ਨਾ ਹੋਣ ਕਰਕੇ ਇਸ ਨੂੰ ਜ਼ਿਲ੍ਹੇ ਨਾਲ ਸੰਬੰਧਿਤ ਉਮੀਦਵਾਰ ਆਪਣੀ ਹਾਜ਼ਰੀ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਸੈਕੰਡਰੀ ਦੇ ਕਾਨਫਰੰਸ ਨਾਲ ਨਾਲ ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਮਲੇਰਕੋਟਲਾ ਜੀ। ਇਹ ਇੱਥੇ ਨਾ ਤੁਸੀਂ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਇਹ ਜਿਹੜੀ ਲਿਸਟ ਦਿੱਤੀ ਗਈ ਹੈ, ਇਹ ਵੱਖ-ਵੱਖ ਜਦੋਂ ਐਂਟਰੈਂਸ ਐਗਜ਼ਾਮ ਹੋਣ ਤੋਂ ਬਾਅਦ ਦਾਖਲਾ ਹੁੰਦਾ, ਉਸ ਦੇ ਵਿੱਚ ਵੀ ਇਹ ਕਾਫੀ ਵਾਇਰਲ ਹੁੰਦੀ ਹੈ। ਇਹਨਾਂ ਨੰਬਰਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਡਾਕੂਮੈਂਟ ਹੈ ਤੁਹਾਨੂੰ ਕੀ ਕੀ ਚਾਹੀਦੇ ਨੇ, ਉਹ ਮੈਂ ਦੱਸ ਦਿੰਦਾ। ਤੁਸੀਂ ਆਪਣੇ ਨਾਲ ਓਰੀਜਨਲ ਪਲੱਸ ਇੱਕ ਇੱਕ ਫੋਟੋਕਾਪੀ ਜ਼ਰੂਰ ਲੈ ਕੇ ਜਾਣਾ ਜੀ। ਓਰੀਜਨਲ ਪਲੱਸ ਫੋਟੋਕਾਪੀ ਦੋਨੋਂ ਮੈਂ ਕਹਿ ਰਿਹਾ, ਓਰੀਜਨਲ ਪਲੱਸ ਫੋਟੋਕਾਪੀ, ਠੀਕ ਹੈ ਜੀ।
ਹਾਂਜੀ, ਪੀਐਸ ਟੈਟ ਵਨ ਤੇ ਪੀਐਸ ਟੈਟ ਦੋ। ਪੀਐਸ ਟੈਟ ਵਨ ਹੁੰਦਾ ਹੈ ਜਿਹੜਾ ਈਟੀਟੀ ਵਾਲਿਆਂ ਵਾਸਤੇ ਤੇ ਪੀਐਸ ਟੈਟ ਟੂ ਹੁੰਦਾ ਹੈ ਬੀਐਡ ਵਾਲਿਆਂ ਵਾਸਤੇ। ਇਸ ਵਾਸਤੇ ਤੁਸੀਂ ਆਪਣੇ, ਜੇਕਰ ਦੋਨੋਂ ਤੁਸੀਂ ਕੀਤੀ ਹੋਈ ਹੈ, ਦੋਨੋਂ ਡਾਕੂਮੈਂਟ ਲੈ ਕੇ ਜਾਣੇ ਨੇ। ਕਿਸੇ ਨੇ ਈਟੀਟੀ ਵੀ ਪਲੱਸ ਬੀਐਡ ਕੀਤੀ ਹੋਈ ਹੈ ਤਾਂ ਤੁਸੀਂ ਦੋਨੋਂ ਸਰਟੀਫਿਕੇਟ ਦੇ ਵਾਸਤੇ ਅਲੱਗ-ਅਲੱਗ ਡਾਕੂਮੈਂਟ ਲੈ ਕੇ ਜਾਓਗੇ, ਅਲੱਗ-ਅਲੱਗ ਤੁਹਾਡੇ ਕੋਲ ਹੋਣੇ ਲਾਜ਼ਮੀ ਨੇ। ਇਸ ਦੇ ਲਈ ਡਾਕੂਮੈਂਟ ਪੀਐਸ ਟੈਟ ਵਨ ਦੇ ਲਈ ਤੁਸੀਂ ਰੋਲ ਨੰਬਰ ਜਿਹੜਾ ਪੀਐਸ ਟੈਟ ਦਾ ਸੀਗਾ ਤੁਹਾਡਾ ਰੋਲ ਨੰਬਰ ਪੇਪਰ ਵਨ ਦਾ, ਉਹ ਐਪਲੀਕੇਸ਼ਨ ਫਾਰਮ ਤੁਹਾਡੇ ਕੋਲ ਹੈ ਤਾਂ ਉਹ ਜ਼ਰੂਰ ਲੈ ਕੇ ਜਾਣਾ। ਨਹੀਂ ਤਾਂ ਤੁਹਾਡੇ ਕੋਲ ਇਹ ਦੋਨੋਂ ਚੀਜ਼ਾਂ ਨਹੀਂ ਹੈ, ਤੁਹਾਡਾ ਜਿਹੜਾ ਰਿਜ਼ਲਟ ਆਇਆ, ਕਿਉਂਕਿ ਤੁਸੀਂ ਕੁਆਲੀਫਾਈ ਕੀਤਾ, ਕੁਆਲੀਫਾਈ ਲਿਖਿਆ ਹੋਇਆ, ਤੁਸੀਂ ਲੌਗਇਨ ਕਰਕੇ ਆਪਣਾ ਦੇਖਿਆ ਸੀਗਾ, ਉਹਦੇ ਵਿੱਚ ਲਿਖਿਆ ਹੋਇਆ ਸੀ ਕੁਆਲੀਫਾਈਡ, ਉਹ ਤੁਹਾਡੇ ਕੋਲ ਜੇਕਰ ਪ੍ਰੂਫ ਹੈ ਤਾਂ ਉਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਮੈਂ ਦੁਬਾਰਾ ਫੇਰ ਦੱਸ ਦੇਣਾ ਚਾਹੁੰਦਾ, ਰੋਲ ਨੰਬਰ ਹੈ, ਐਪਲੀਕੇਸ਼ਨ ਫਾਰਮ ਹੈ, ਇਹਨਾਂ ਦੋਨਾਂ ਦੇ ਵਿੱਚੋਂ ਤੁਸੀਂ ਇਹ ਦੋਨੋਂ ਚੀਜ਼ਾਂ ਲੈ ਕੋਈ ਇੱਕ ਲੈ ਕੇ ਜਾ ਸਕਦੇ ਹੋ। ਜੇਕਰ ਇਹ ਨਹੀਂ ਹੈ, ਵੈਲਿਡ ਪ੍ਰੂਫ ਤੁਹਾਡਾ ਹੈ, ਜਿਹੜਾ ਰਿਜ਼ਲਟ ਤੁਸੀਂ ਲੈ ਕੇ ਆਏ ਹੋ, ਉਹ ਵੀ ਲੈ ਕੇ ਜਾ ਸਕਦੇ ਹੋ। ਸਮਝ ਗਏ ਜੀ? ਲੌਗਇਨ ਕਰਕੇ ਤੁਸੀਂ ਉਸ ਦੇ ਵਿੱਚ ਆਪਣਾ ਐਪਲੀਕੇਸ਼ਨ ਫਾਰਮ ਵੀ ਡਾਊਨਲੋਡ ਕਰ ਸਕਦੇ ਹੋ, ਉੱਥੋਂ ਤੁਸੀਂ ਆਪਣਾ ਰਿਜ਼ਲਟ ਵੀ ਵੇਖ ਸਕਦੇ ਹੋ, ਉਸ ਦਾ ਸਕਰੀਨਸ਼ਾਟ ਜਾਂ ਪ੍ਰਿੰਟ ਆਊਟ ਲੈ ਕੇ ਤੁਸੀਂ ਜਾ ਸਕਦੇ ਹੋ ਪੀਐਸ ਟੈਟ ਵਨ ਵਾਸਤੇ ਵੀ ਤੇ ਪੀਐਸ ਟੈਟ ਟੂ ਵਾਸਤੇ ਵੀ। ਜੇਕਰ ਪੀਐਸ ਟੈਟ ਵਨ ਹੈ ਤਾਂ ਤੁਹਾਡੇ ਕੋਲ E T T first year, second year ਦੀ ਡੀਐਮਸੀ ਹੋਣੀ ਚਾਹੀਦੀ ਹੈ। ਕੁਝ ਇੱਕ ਸਟੂਡੈਂਟ ਹੈ ਜਿਨ੍ਹਾਂ ਦੀ ਇੱਕੋ ਇੱਕ ਡੀਐਮਸੀ ਬਣਦੀ ਸੀ, ਪਰ ਅਠਾਰਾਂ ਵੀਹ ਸੈਸ਼ਨ ਜਾਂ ਸਤਾਰਾਂ ਉੱਨੀ ਸੈਸ਼ਨ ਤੋਂ ਬਾਅਦ ਜਿਹੜੀ ਡੀਐਮਸੀ ਅਲੱਗ-ਅਲੱਗ ਫਸਟ ਈਅਰ ਤੇ ਸੈਕੰਡ ਈਅਰ ਦੀ ਅਲੱਗ-ਅਲੱਗ ਆਉਣ ਲੱਗੀ। ਤੁਸੀਂ ਦੋਨੋਂ ਡੀਐਮਸੀਆਂ ਲੈ ਕੇ ਲਾਜ਼ਮੀ ਲੈ ਕੇ ਜਾਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਫੋਟੋ ਤੋਂ ਤੁਸੀਂ ਇੱਕ ਜਾਂ ਦੋ ਫੋਟੋ, ਆਪਣੀ ਪਾਸਪੋਰਟ ਸਾਈਜ਼ ਫੋਟੋ ਲੈ ਕੇ ਜਾ ਸਕਦੇ ਹੋ। ਆਈਡੀ ਪ੍ਰੂਫ ਜਿਸ ਦੇ ਉੱਤੇ ਫੋਟੋ ਲੱਗੀ ਹੋਵੇ, ਜ਼ਿਆਦਾਤਰ ਆਪਣਾ ਆਧਾਰ ਕਾਰਡ ਚੱਲਦਾ ਹੈ ਜੀ, ਵੋਟਰ ਆਈਡੀ ਲੈ ਕੇ ਜਾ ਸਕਦੇ ਹੋ, ਪਾਸਪੋਰਟ ਲੈ ਕੇ ਜਾ ਸਕਦੇ ਹੋ, ਆਪਣਾ ਪੈਨ ਕਾਰਡ ਲੈ ਕੇ ਜਾ ਸਕਦੇ ਹੋ। ਫੋਟੋ ਯੁਕਤ ਆਈਡੀ ਜੋ ਵੀ ਤੁਹਾਡੇ ਕੋਲ ਹੈ, ਉਹ ਤੁਸੀਂ ਲੈ ਕੇ ਜਾ ਸਕਦੇ ਹੋ। ਅੱਛਾ, ਵਰਕਿੰਗ ਡੇਜ਼ ਡਾਈਟ ਦੇ ਵਿੱਚ ਕੀ ਰਹਿੰਦਾ ਜੀ? ਸ਼ਨੀਵਾਰ ਤੇ ਐਤਵਾਰ ਛੁੱਟੀ ਰਹਿੰਦੀ ਹੈ, ਬਾਕੀ ਪੰਜ ਡੇਜ਼ ਤੁਹਾਡਾ ਜਿਹੜਾ ਹੈ ਡਾਈਟ ਦੇ ਵਿੱਚ ਸਰਟੀਫਿਕੇਟ ਮਿਲਣਗੇ। ਤੁਸੀਂ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿਹੜੀ ਡਾਈਟ ਓਪਨ ਹੁੰਦੀ ਹੈ, ਤੁਸੀਂ ਜਾ ਕੇ ਆਪਣਾ ਸਰਟੀਫਿਕੇਟ ਲੈ ਸਕਦੇ ਹੋ। ਪੀਐਸ ਟੈਟ ਟੂ ਵਾਸਤੇ ਰੋਲ ਨੰਬਰ, ਐਪਲੀਕੇਸ਼ਨ ਫਾਰਮ, ਤੁਹਾਡੀ ਡੀਐਮਸੀ ਗ੍ਰੈਜੂਏਸ਼ਨ ਦੀ ਪਲੱਸ ਤੁਹਾਡੀ ਬੀਐਡ ਦੀ ਜਿਹੜੀ ਡਿਗਰੀ ਹੈ, ਉਹ ਤੁਹਾਡੇ ਕੋਲ ਹੋਣੀ ਲਾਜ਼ਮੀ ਹੈ ਜੀ। ਜਿੰਨੇ ਵੀ ਡਾਕੂਮੈਂਟ ਮੈਂ ਕਹਿ ਰਿਹਾ, ਤੁਸੀਂ ਸਾਰੇ ਡਾਕੂਮੈਂਟ ਦੀ ਇੱਕ ਇੱਕ ਫੋਟੋਕਾਪੀ ਜ਼ਰੂਰ ਕਰਾ ਲੈਣਾ ਜੀ। ਉੱਥੇ ਜਾ ਕੇ ਇੱਕ ਫਾਈਲ ਬਣਦੀ ਹੈ, ਉਹ ਫਾਈਲ ਤੁਹਾਡੇ ਤੋਂ ਰੱਖ ਲੈਣਗੇ। ਜ਼ਿਆਦਾਤਰ ਕੇਸਿਸ ਦੇ ਵਿੱਚ ਇਸ ਤਰੀਕੇ ਨਾਲ ਹੀ ਹੁੰਦਾ ਹੈ। ਹਾਂ, ਇੱਕ ਕੇਸ ਹੋਰ ਆਉਂਦਾ ਹੈ ਜੀ ਕਿ ਅਸੀਂ ਪਰਸਨਲ ਜਾਣਾ। ਹਾਂਜੀ, ਤੁਹਾਨੂੰ ਪਰਸਨਲ ਜਾਣਾ ਪਏਗਾ। ਜਿਹਨੇ ਇੱਥੇ ਤੱਕ ਵੀਡੀਓ ਦੇਖੀ ਹੈ, ਉਹ ਇਹ ਕੁਐਸਚਨ ਨਹੀਂ ਪੁੱਛੇਗਾ ਕਿ ਤੁਹਾਨੂੰ ਉੱਥੇ ਪਰਸਨਲ ਜਾ ਕੇ ਤੁਹਾਡੇ ਬਕਾਇਦਾ ਸਾਈਨ ਹੋਣਗੇ, ਆਈ ਰਿਸੀਵ ਸਰਟੀਫਿਕੇਟ, ਉੱਥੇ ਤੁਸੀਂ ਆਪਣੀ ਡੇਟ ਪਾ ਕੇ ਸਾਈਨ ਕਰਨਾ ਹੋਏਗਾ। ਕਿਸੇ ਵੀ ਪ੍ਰਕਾਰ ਦੀ ਤੁਹਾਡੀ ਫੀਸ ਨਹੀਂ ਲੱਗੇਗੀ। ਸਰਟੀਫਿਕੇਟ ਲਗਭਗ ਜਿਹੜੇ ਛੇ ਮਹੀਨੇ, ਸਾਲ ਤੱਕ ਰਹਿ ਜਾਂਦੇ ਨੇ, ਪੋਸੀਬਲੀ ਹੈ। ਜੇਕਰ ਸਰਟੀਫਿਕੇਟ ਵਾਪਸ ਡਾਈਟ ਦੇ ਵੱਲੋਂ ਭੇਜ ਦਿੱਤੇ ਜਾਂਦੇ ਨੇ, ਤੁਹਾਨੂੰ ਐਸਸੀਆਰਟੀ ਤੋਂ ਜਾ ਕੇ ਲੈਣੇ ਹੋਣਗੇ, ਠੀਕ ਹੈ। ਐਸਸੀਆਰਟੀ ਪੰਜਾਬ ਦਾ ਜਿਹੜਾ ਦਫ਼ਤਰ ਬਣਿਆ ਹੋਇਆ ਛੇਵੀਂ ਮੰਜ਼ਿਲ ਉੱਤੇ, ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਾਲ ਹੀ ਹੈ ਜੀ, ਉੱਥੇ ਜਾ ਕੇ ਤੁਹਾਨੂੰ ਫੇਰ ਆਪਣੇ ਸਰਟੀਫਿਕੇਟ ਲੈਣੇ ਪੈਣਗੇ। ਇਸ ਤੋਂ ਇਲਾਵਾ ਅਦਰ ਡਿਸਟ੍ਰਿਕਟ ਵਾਲਿਆਂ ਦੀ ਕੁਐਰੀ ਆਉਂਦੀ ਕਿ ਜੀ ਅਸੀਂ ਅਦਰ ਡਿਸਟ੍ਰਿਕਟ ਤੋਂ ਸਾਡਾ ਸਰਟੀਫਿਕੇਟ ਕਿੱਥੇ ਮਿਲੇਗਾ? ਪਹਿਲਾਂ ਇਸ ਤਰੀਕੇ ਨਾਲ ਹੁੰਦਾ ਸੀ, ਰੋਪੜ ਜਿਹੜੀ ਡਾਈਟ ਬਣੀ ਹੁੰਦੀ ਸੀ, ਉੱਥੇ ਅਦਰ ਡਿਸਟ੍ਰਿਕਟ ਦੇ ਜਿੰਨੇ ਵੀ ਕੈਂਡੀਡੇਟ ਸੀਗੇ ਅਦਰ ਡਿਸਟ੍ਰਿਕਟ ਵਾਲੇ, ਜਿਵੇਂ ਰਾਜਸਥਾਨ, ਹਰਿਆਣਾ ਜਾਂ ਯੂਪੀ ਦੇ ਕੈਂਡੀਡੇਟ ਸੀਗੇ, ਉਹਨਾਂ ਨੂੰ ਰੋਪੜ ਡਿਸਟ੍ਰਿਕਟ ਤੋਂ ਮਿਲਦਾ ਸੀ। ਹੁਣ ਤੁਸੀਂ ਐਸਸੀਆਰਟੀ ਦਫ਼ਤਰ ਤੋਂ ਸੰਪਰਕ ਕਰ ਸਕਦੇ ਹੋ, ਐਸਸੀਆਰਟੀ ਦਫ਼ਤਰ ਤੋਂ ਜਾ ਕੇ ਆਪਣਾ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ। ਅਦਰ ਡਿਸਟ੍ਰਿਕਟ ਵਾਲਿਆਂ ਦੇ ਲਈ ਕੋਈ ਵੀ, ਸੌਰੀ, ਅਦਰ ਸਟੇਟ ਵਾਲਿਆਂ ਲਈ, ਮੈਂ ਗਲਤ ਬੋਲ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ ਹਾਂ, ਅਦਰ ਸਟੇਟ ਵਾਲਿਆਂ ਦੇ ਲਈ ਇਸ ਤੋਂ ਇਲਾਵਾ ਕੋਈ ਵੀ ਜਾਣਕਾਰੀ ਹੋਏਗੀ, ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਰਾਹੀਂ ਮੈਂ ਇਹ ਜਾਣਕਾਰੀ ਦੇ ਦਿਆਂਗਾ। ਪੀਐਸ ਟੂ ਟੈਟ ਟੂ ਵਾਸਤੇ ਤੁਸੀਂ ਜਿਹੜਾ ਹੈ ਰੋਲ ਨੰਬਰ, ਐਪਲੀਕੇਸ਼ਨ ਫਾਰਮ ਜਾਂ ਤੁਹਾਡਾ ਜਿਹੜਾ ਰਿਜ਼ਲਟ ਹੈ ਉਹ ਲੈ ਕੇ ਜਾ ਸਕਦੇ ਹੋ, ਡੀਐਮਸੀ ਲੈ ਕੇ ਜਾ ਸਕਦੇ ਹੋ ਜਿਹੜੀ ਬੀਐਡ ਤੇ ਗ੍ਰੈਜੂਏਸ਼ਨ ਦੀ। ਲਾਜ਼ਮੀ ਹੈ ਜੀ, ਆਈਡੀ ਪ੍ਰੂਫ ਲਾਜ਼ਮੀ ਹੈ, ਫੋਟੋ ਲਾਜ਼ਮੀ ਹੈ। ਫੀਸ ਤੁਹਾਡੀ ਕਿਸੇ ਪ੍ਰਕਾਰ ਦੀ ਨਹੀਂ ਲੱਗਦੀ, ਪਰਸਨਲ ਤੁਹਾਨੂੰ ਜਾਣਾ ਪਏਗਾ। ਜਿਹੜਾ ਸਟਾਫ ਹੈ ਜੀ, ਉਸ ਦੇ ਨਾਲ ਸੰਪਰਕ ਕਰਕੇ ਤੁਸੀਂ ਪਹਿਲਾਂ ਚਲੇ ਜਾਣਾ ਹੈ ਜੀ। ਜਿੰਨੀ ਵੀ ਛੁੱਟੀਆਂ ਹੁੰਦੀਆਂ ਨੇ, ਸਰਕਾਰੀ ਗਜ਼ਟਡ ਛੁੱਟੀਆਂ, ਉਹ ਡਾਈਟ ਦੇ ਵਿੱਚ ਵੀ ਹੁੰਦੀਆਂ ਨੇ। ਸ਼ਨੀਵਾਰ ਤੇ ਐਤਵਾਰ ਨੂੰ ਡਾਈਟ ਜਿਹੜੇ ਬੰਦ ਰਹਿੰਦੇ ਨੇ ਤੇ ਸਮਾਂ ਹੁੰਦਾ ਜੀ ਦਸ ਵਜੇ ਤੋਂ ਪੰਜ ਵਜੇ ਤੱਕ। ਤੁਸੀਂ ਵਰਕਿੰਗ ਡੇਜ਼ ਦੇ ਵਿੱਚ ਜਾ ਕੇ ਆਪਣਾ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ। ਪਹਿਲਾਂ ਤੁਸੀਂ ਦਿੱਤੇ ਹੋਏ ਨੰਬਰਾਂ ਉੱਤੇ ਸੰਪਰਕ ਜ਼ਰੂਰ ਕਰ ਲੈਣਾ ਜੀ। ਇਸ ਤੋਂ ਬਾਅਦ ਅਗਰ ਜੇ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਮੇਰੇ ਨਾਲ ਕਮੈਂਟ ਕਰਕੇ ਜਾਂ ਟੈਲੀਗ੍ਰਾਮ ਗਰੁੱਪ ਦੇ ਰਾਹੀਂ ਜੁੜ ਸਕਦੇ ਹੋ। ਇੱਥੋਂ ਤੱਕ ਤੁਸੀਂ ਵੀਡੀਓ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਫੇਰ ਮਿਲਦੇ ਹਾਂ ਕਿਸੇ ਇਨਫੋਰਮੇਟਿਵ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।